ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਠੱਠੀਆਂ, ਠੱਠੀਆਂ ਖੁਰਦ ਪਿੰਡ ਆਏ ਹਾਂ। ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ, ਕੋਈ 5-6 ਕਿਲੋਮੀਟਰ ਦੀ ਦੂਰੀ ਤੇ ਪਿੰਡ ਮਰਾਣਾ ਪਿੰਡ ਬਿਲਕੁਲ ਨਜ਼ਦੀਕ ਆ। ਨਾਲ ਲੱਗਦੇ ਪਿੰਡ ਰੱਤਾ ਗੁੱਦਾ, ਅਲੀਪੁਰ, ਇੱਥੋਂ ਥੋੜੀ ਦੂਰੀ ਤੇ ਕੋਟਦਾਤਾ, ਸਰਹਾਲੀ ਵੱਡੀ ਅੱਗੇ ਅੱਗੇ ਤਕਰੀਬਨ ਕੋਈ 8-10 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦੀ ਆ। ਰਵੀ ਵੀਰ ਦੇ ਕੋਲ ਅੱਜ ਦੋ ਵੈੜਾਂ ਵਿਕਾਊ ਆ। ਇੱਕ ਸੱਜਰ ਵੱਛੀ ਵਿਖਾਉਣੀ ਹੈ ਭਰਾਵਾਂ ਨੂੰ, ਗੱਭਣ ਤਿਆਰ, ਇੱਕ ਤੋਕੜ ਗੱਭਣ। ਤੋਕੜ ਗੱਭਣ ਵੀ ਕੋਈ 22-24 ਲੀਟਰ ਵਾਲੀ ਵੀਰ ਦੱਸ ਰਿਹਾ ਵੀ 22-24 ਲੀਟਰ ਵਾਲੀ ਪੀਕ ਤੇ ਚੱਲਦੀ ਰਹੀ ਆ। ਪਹਿਲਾ ਸੂਆ, ਅੱਗੇ ਦੂਜੇ ਵਾਸਤੇ ਗੱਭਣਾ। ਪੂਰੀ ਗੱਲਬਾਤ ਕਰਾਂਗੇ। ਤਰੀਕ ਅੱਜ 9 ਫਰਵਰੀ, ਸਮਾਂ ਮਾਰਨਿੰਗ ਦੇ ਕੋਈ 9 9:30 ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਦੇ ਆ, ਵੀਡੀਓ ਨੂੰ ਐਂਡ ਤੱਕ ਦੇਖਿਓ। ਸਭ ਤੋਂ ਪਹਿਲਾਂ ਰਵੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਕਿਰਪਾ ਮਾਲਕ ਬਾਬਾ ਬੁੱਢੇ ਸਾਹਿਬ ਦੀ।
ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ ਹਾਂਜੀ।
ਅੰਤਰ ਕੀ ਹਾਲ ਨੇ?
ਵਧੀਆ ਭਾਜੀ।
ਹੋਰ ਠੀਕ ਠਾਕ?
ਐ ਕਿਰਪਾ।
ਲੈ ਵੀ ਰਵੀ ਵੀਰੇ, ਮਾਲ ਤਕਰੀਬਨ ਆਉਂਦਾ ਰੂਟੀਨ ਦੇ ਵਿੱਚ ਤੇ 5 5 4 4 ਪਸ਼ੂ ਵੇਚੀ ਵੀ ਤੁਰੇ ਆ ਰਹੇ ਜੀ।
ਹਾਂਜੀ ਹਾਂਜੀ ਭਾਜੀ, ਮਾਲ ਆਪਣਾ ਥੋੜਾ ਬਾਹਰ ਨੂੰ ਜਾ ਰਿਹਾ ਵਾ, ਉਹਦਾ ਕਰਕੇ ਮਤਲਬ ਜਿਸ ਤਰ੍ਹਾਂ ਵੀ ਟਾਈਮ ਲੱਗਦਾ ਉਸ ਹਿਸਾਬ ਦਾ ਆਪਾਂ ਵੀਡੀਓ ਪਾ ਲਈ ਦੀ।
ਠੀਕ ਆ ਜੀ,
ਚਲੋ।
ਠੀਕ ਆ, ਠੀਕ ਆ।
ਹਾਂਜੀ ਹਾਂਜੀ। ਹੁਣ ਵੱਛੀ ਹੁਣ ਆਵੇ ਖੜੀ ਆ।
ਬਾਕੀ ਚਲੋ ਉਧਰਲੇ ਵੀਰ ਸੱਜਣ ਵੀ ਨਹੀਂ ਖਲੋਣ ਦਿੰਦੇ ਪਏ ਹਨਾ।
ਹਾਂਜੀ ਹਾਂਜੀ, ਉਹ ਗਾਹਕ ਆਪਣੇ ਪੁਰਾਣੇ ਹੀ ਲੱਗੇ ਆ ਜੀ, ਤੇ ਉਹਨਾਂ ਫੇਰ ਕੋਈ 200-250 ਗਾਂ ਲੈਣੀ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਦੋ ਫਾਰਮ ਲਏ ਬੰਦੇ ਨੇ ਤੇ ਉਹਨਾਂ ਲਈ ਵਹਿੜਾ ਮੂੜਾ ਜਾਣਦੇ ਆ।
ਅੱਜ ਰਵੀ ਵੀਰੇ ਜਿਹੜੀਆਂ ਵਹਿੜਾਂ ਆਪਾਂ ਦਿਖਾ ਰਹੇ ਆ ਭਰਾਵਾਂ ਨੂੰ, ਆਹ ਤਾਂ ਆਪਣੇ ਕੋਲ ਤਿਆਰ ਹੀ ਤਕਰੀਬਨ ਹਨਾ।
ਹਾਂਜੀ ਹਾਂਜੀ ਹਾਂਜੀ, ਕੋਈ 5-7 ਦਿਨ ਲਊਗੀ ਭਾਜੀ।
ਇਹ 5-7 ਕੁ ਦਿਨ ਨਰਮ ਆ।
ਹਾਂਜੀ ਹਾਂਜੀ
ਇੱਕ ਆਹ ਵੱਛੀ ਦੀ ਗੱਲ ਕਰਦੇ ਪਏ ਜੇ ਵੀ ਜਿਹੜੀ ਤੋਕੜ ਗੱਭਣ ਆ ਹੈ, ਤੇ ਤੂੰ ਵੀ ਆ ਕੇ ਗੱਲ ਕਰਦੀ।
ਹਾਂਜੀ ਭਾਜੀ, ਤੋਕੜ ਗੱਬਣ ਵੱਛੀ ਇਹ। ਟੂਮ ਹੀ ਆ ਭਾਜੀ, ਟੂਮ ਹੀ ਆ ਜੀ। ਆਪਦੇ ਵੱਲੋਂ ਤਾਂ ਟੂਮ ਹੀ ਲਈ ਆ ਜੀ।
ਲਓ ਵੀ ਪ੍ਰੋਪਰ ਡਿਟੇਲ ਮੇਰੇ ਭਰਾਵਾਂ ਨੂੰ ਮਿਲ ਜੂਗੀ। ਵੈੜ ਮੇਰੇ ਭਰਾਵਾਂ ਨੂੰ ਤਸੱਲੀ ਨਾਲ ਦਿਖਾਵਾਂਗੇ। ਅੱਗੇ ਜਿਹੜੇ ਭਰਾ ਨੇ ਸ਼ੌਂਕ ਪੂਰਾ ਕਰਨਾ, ਠੀਕ ਆ ਜੀ, ਅੱਜ ਅੱਧੇ ਪਚੱਧੇ ਰੇਟ ਦੇ ਵਿੱਚ ਤੁਹਾਨੂੰ ਚੀਜ਼ ਮਿਲ ਜਾਣੀ ਆ ਤੋਕੜ ਗੱਭਣ ਟਾਈਮ ਪੀਰੀਅਡ ਦੇ ਵਿੱਚ। ਰਵੀ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ?
ਭਾਜੀ ਇੱਥੋਂ ਹੀ ਕਰ ਲਈਏ, ਇੱਥੋਂ ਹੀ ਕਰੋ।
ਲਓ ਗੱਭਣ ਤੋਂ ਕਰ ਲਾ। ਲੈ ਵੀ ਸੋ ਗੱਭਣ ਵੈੜ ਭਰਾਵਾਂ ਨੂੰ ਦਿਖਾ ਦਿੰਦੇ ਆ। ਕ੍ਰੋਸ ਅੰਗ ਬਰੀਡ ਦੇ ਵਿੱਚ ਆ। ਇਹਦਾ ਰਵੀ ਕੀ ਵੇਰਵਾ?
ਪਹਿਲਾ ਹੀ ਸੂਆ, ਪਹਿਲਾ ਸੂਆ ਭਾਜੀ।
ਪਹਿਲਾ ਹੀ ਸੂਆ।
ਹਾਂਜੀ ਹਾਂਜੀ,
ਲੈ ਵੀ ਪਹਿਲਾ ਸੂਆ, ਫਸਟ ਟਾਈਮਰ ਦੋਸਤੋ ਵੱਛੀ ਭਰਾਵਾਂ ਨੂੰ ਵਿਖਾ ਦਿੰਦੇ ਆ।
ਥੋੜੀ ਘੱਟ ਸੇਵਾ ਵਾਲੇ ਘਰੋਂ ਆਈ ਭਾਜੀ, ਜਮਾ ਹੀ ਨਰਕ ਚੋਂ ਕੱਢ ਕੇ ਲਿਆਂਦੀ ਏ।
ਹਾਂ, ਬਾਕੀ ਵੇਖੋ ਮੇਰੇ ਭਰਾ ਵੱਛੀ ਚੈੱਕ ਕਰਿਓ ਮੇਰੇ ਭਰਾ, ਕਰੈਕਟਰ ਵੇਖਿਆ ਜੇ, ਫੇਸ ਕੁਆਲਿਟੀ, ਛੋਟਾ ਨਿੱਕਾ ਕੰਨ, ਬੋਦੀ ਵੱਛੀ ਦੀ। ਬਾਕੀ ਹਾਈਟ ਮੀਡੀਅਮ ਦੇ ਵਿੱਚ ਆ, ਜਿੱਦਾਂ ਕਿ ਪੰਜਾਬ ਵਾਲੀ ਜਰਸੀ ਵੇਖਦੇ ਆ ਆਪਾਂ, ਓਡਾ ਕੁ ਕੱਦ ਆ। ਇੱਕ ਫੋਰ ਐਗਜ਼ਾਮਪਲ ਸਾਰੇ ਭਰਾਵਾਂ ਨੂੰ ਮਾੜਾ ਸਮਝਾਉਣ ਦੇ ਵਿੱਚ ਹੀ ਇਹ ਗੱਲ ਕਰੀਦੀ ਵੀ ਓਡਾ ਕੁ ਕੱਦ ਕਾਠ ਹੈਗਾ ਇਸ ਵੈੜ ਦਾ।
ਬਾਕੀ ਭਾਈ ਠੰਡੀ ਠੁੰਡੀ ਇਹੋ ਜੀ ਨਹੀਂ ਮੈਂ ਚਲੋ।
ਬਾਕੀ ਸੀਲ ਸਾਊ ਪੁਣਾ ਆ ਤੁਹਾਡੇ ਸਾਹਮਣੇ ਆ। ਪਹਿਲਾ ਸੂਆ ਇਸ ਵੱਛੀ ਨੇ ਸੂਣਾ, ਠੀਕ ਆ ਜੀ। ਵੇਖਿਆ ਜੀ, ਪਹਿਲਾ ਸੂਆ ਵੱਛੀ ਨੇ ਸੂਣਾ ਤੇ ਸਮਾਂ ਲੈ ਜੂਗੀ 5-4 ਦਿਨ ਰਵੀ, ਹਫਤਾ ਮੰਨੀਏ ਆਪਾਂ।
ਭਾਈ 7 ਦਿਨ ਘੱਟ ਤੋਂ ਘੱਟ ਲਏ ਨੇ। ਹਾਂਜੀ ਹਾਂਜੀ
ਲਓ ਜੀ, ਇੱਕ ਹਫਤਾ ਮੰਨੋ, ਹਫਤੇ ਦੀ ਇਹ ਨਰਮਾ ਜੇ, ਠੀਕ ਆ ਜੀ। ਬਾਕੀ ਰੰਗ ਬਾਜ ਫੈਸ਼ਨ ਫੂਸ਼ਨ ਵੈੜ ਦਾ ਚੰਗਾ, ਕਰੋ ਚੈੱਕ। ਸੋ ਪਹਿਲਾ ਸੂਆ ਪਲੂਣ ਵੱਛੀ।
ਠੀਕ ਹੈ। ਬਾਕੀ ਇੱਕ ਵਾਰੀ ਰਵੀ ਫੇਰ ਮਾੜਾ ਵਿਖਾ ਦਈਏ ਭਰਾਵਾਂ ਨੂੰ। ਲੇਵਾ ਲੂਆ ਇੱਕ ਵਾਰੀ ਪੂਰਾ ਹੱਥ ਹੁੱਥ ਫੇਰ ਕੇ ਵਿਖਾ ਦਿਆ ਜੇ ਦੂਰੋਂ ਨੇੜਿਓਂ ਕਿਸੇ ਸੱਜਣ ਨੇ ਵੀ ਆਉਣਾ, ਠੀਕ ਆ ਜੀ, ਤਾਂ ਤਸੱਲੀ ਵੀਰ ਕਰ ਲੈਣ, ਠੀਕ ਆ।
ਮਾੜਾ ਕਰਦੀ ਓਏ।
ਆਹ ਦੇਖੋ ਸਫਾਈਆਂ ਸਫੂਈਆਂ ਬਹੁਤ ਨੇ। ਰਵੀ, ਮੁੱਲ ਡਿਮਾਂਡ ਕੀ ਵੱਛੀ ਦੀ ਰਹੂਗੀ ਅੱਜ?
ਭਾਜੀ ਮੁੱਲ ਭਾਵੇਂ 45,000 ਰੁਪਈਆ ਕਰੀਏ, 42,000 ਦੀ 100 ਕਿਲੋਮੀਟਰ ਤੱਕ ਪਹੁੰਚ।
ਆ 42,000 ਦੀ,
ਹਾਂਜੀ,
ਭਾਜੀ ਪੂਰੇ 40 ਦੀ ਦੇ ਦਈਏ।
ਪੂਰੇ 40,000 ਦੀ। ਲਓ ਜੀ, ਪੂਰੇ 40,000 ਦੀ ਇਹ ਵੈੜ ਮਿਲ ਜੂਗੀ ਅੱਜ ਆਪਣੇ ਭਰਾਵਾਂ ਨੂੰ। ਯੈਸ ਨੋ ਹੀ ਆ।
ਹੋਰ ਮਾਨ ਕਰਦਾ ਥੋੜਾ ਬੜਾ ਜ਼ਿਆਦਾ ਨਹੀਂ।
ਪਹੁੰਚ ਜੇ 100 ਕਿਲੋਮੀਟਰ ਤੱਕ, ਧਿਆਨ ਨਾਲ ਰੱਖ ਮਾੜਾ ਜਿਹਾ।
ਆਹੋ, ਮੈਂ ਜ਼ਿਆਦਾ ਨਹੀਂ।
25 2800 3000 ਦਾ ਪਹੁੰਚਦੇ ਲੱਗ ਗਿਆ ਵਿੱਚ, 40,000 ਚ ਪਹੁੰਚ।
ਹਾਂਜੀ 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 ਹਾਂਜੀ, 1000 ਹੋਰ ਮਾਨ ਕਰਦਾ, ਕੋਈ ਗੱਲ ਨਹੀਂ। ਆਪਣਾ ਚੈਨਲ ਵੇਖ ਕੇ ਲਾਈਕ ਕਮੈਂਟ ਕਰਕੇ ਆਵੇ, 1000 ਹੋਰ ਕਰਦਾ।
ਹਾਂ, 1000 ਹੋਰ ਮਾਨਤਾਨ ਹੋ ਜਾਊਗਾ, ਮਤਲਬ 39,000 ਦੇ ਵਿੱਚ ਇਹ ਤੁਹਾਡੇ ਘਰ ਤੱਕ ਪਹੁੰਚ ਜੂਗੀ 100 ਕਿਲੋਮੀਟਰ ਤੱਕ। ਵੱਛੀ ਸਾਰੀ ਬੜੀ ਸਾਫ ਸੁਥਰੀ ਆ,
ਭਾਜੀ 45,000 ਦੀ ਵੈੜ ਜਿੱਦਣ ਜਬ ਬੱਚਾ ਗਾੜੀ ਹੋਇਆ।
ਆਹ ਕੋਈ ਸ਼ੱਕ ਨਹੀਂਗਾ।
ਹਾਂਜੀ ਹਾਂਜੀ ਹਾਂਜੀ, ਦੁੱਧ ਵੀ ਜ਼ਿਆਦਾ ਨਹੀਂ, ਆਪਾਂ ਝੂਠ ਐਵੇਂ ਮਾਰੀਏ, 13 12 13 ਕਿਲੋ ਨਾਰਮਲ ਦੁੱਧ ਦੇ ਦੂਗੀ।
ਠੀਕ ਆ।
ਹਾਂਜੀ ਹਾਂਜੀ
ਬਾਕੀ ਬਿਲਕੁਲ ਬੂਥੀ ਬਾਥੀ ਛੋਟੀ ਵੈੜ ਦੀ। ਅੱਗੇ ਸੈਕਿੰਡ ਨੰਬਰ ਇੱਧਰ ਚੱਲਦੇ ਆ ਤੇ ਇੱਕ ਰਵੀ ਵੀਰੇ ਆ ਜਿਹੜੀ ਤੁਸੀਂ ਦੱਸਿਆ ਵੀ ਤੋਕੜ ਗੱਭਣ ਹੈ ਆਪਣੇ ਕੋਲ, ਤੋਕੜ ਗੱਭਣ ਵੈੜ ਆ, ਇਹਦਾ ਸੂਆ ਵੀਰੇ ਕਿੰਨਵਾਂ ਹੋਣਾ?
ਹਾਂਜੀ ਹਾਂਜੀ, ਮਾੜਾ ਭੋੜਾ ਫੜੀ। ਭਾਜੀ ਇਹ ਪਹਿਲਾ ਸੂਆ ਸੂਈ ਆ ਜੀ, ਇਸ ਟਾਈਮ 13 13.5 ਕਿਲੋ ਦੁੱਧ ਰੈਡੀ ਆ ਇਹਦੇ ਥੱਲੇ, ਤੇ 3 ਮਹੀਨਿਆਂ ਤੋਂ ਪਲੱਸ ਆਈ, ਤੇ ਆਪਾਂ ਤਿੰਨਾਂ ਦੀ ਕਰਕੇ ਦੇਣੀ, 10 12 ਦਿਨ ਉੱਪਰ ਹੀ ਆ।
ਪਹਿਲਾ ਸੂਆ। ਠੀਕ ਆ ਜੀ। ਲਓ ਜੀ, 3 ਮਹੀਨੇ ਪੂਰੇ ਮੰਨੋ, ਠੀਕ ਆ ਜੀ। ਵੈਸੇ 10-12 ਦਿਨ ਉੱਪਰ ਆ ਗੱਭਣ ਟਾਈਮ ਪੀਰੀਅਡ, ਦੂਜੇ ਸੂਏ ਵਾਸਤੇ ਗੱਭਣ ਆ। 13 ਕਿਲੋ ਤੋਂ ਬਾਹਰ-ਬਾਹਰ ਰਵੀਆਂ ਦਾ ਦੁੱਧ ਦੇ ਥੱਲੇ ਹਾਜ਼ਰ ਆ, 13 ਕਿਲੋ ਤੋਂ ਬਾਹਰ-ਬਾਹਰ। ਬਾਕੀ ਤੋਕੜ ਗੱਭਣ ਵੈੜ ਆ, ਸਟੇਟ ਪੜਾ, ਫੈਸ਼ਨ ਡਿਜ਼ਾਈਨ ਡੱਬੀ ਵੈੜ ਆ, ਕੱਦ ਕੁੱਦ ਪੂਰਾ ਵੱਡਾ ਤੇ ਬਿਲਕੁਲ ਛੋਟੀ ਪੂਛ।
24 25 ਕਿਲੋ ਭਾਜੀ ਦੁੱਧ ਦਿੱਤਾ ਇਹਨੇ।
ਹਾਂ, ਸੋ ਪੀਕ ਤੇ ਜਦੋਂ ਕਿਸਾਨ ਵੀਰੋ ਚੱਲੀ ਆ,
ਭਾਜੀ ਖੁੱਲੀ ਖੱਲੀ ਆਈ ਤਾਂ ਕਰਕੇ ਥੋੜੀ ਨਾ ਕਾਹਲੀ ਪੈਂਦੀ ਹੈ, ਜਮਾ ਹੀ ਰੱਸਾ ਨਹੀਂ ਇਹਨੂੰ ਪਾਇਆ।
ਹਾਂ ਥੋੜਾ ਜਿਹਾ ਸਲੋ ਤੋਰਨੀ ਰਵੀ ਵੀਰੇ। ਬਾਕੀ ਹਵਾਨੇ ਲੇਵੇ ਦੀ ਸਫਾਈ ਚੈੱਕ ਕਰਾਈਏ ਭਰਾਵਾਂ ਨੂੰ। ਮੁੱਠੀ ਮੁੱਠੀ ਦਾ ਥਣ ਆ, ਨਵਾਂ ਆਂਗਾ, ਕੋਈ ਭਰਾ ਲੈ ਜਾਊਗਾ, 5-4 ਸੂਵੇ ਮੇਰਾ ਭਰਾ ਦੁੱਧ ਚੋਵੋਗੇ ਪੀਵੋਗੇ, ਠੀਕ ਆ। ਲੇਵੇ ਹਵਾਨੇ ਦੀ ਬੜੀ ਸਾਫ ਸੁਥਰੀ ਆ, 13 ਲੀਟਰ ਤੋਂ ਬਾਹਰ-ਬਾਹਰ ਦੁੱਧ, ਠੀਕ ਆ ਜੀ, 13 ਲੀਟਰ ਤੋਂ ਬਾਹਰ-ਬਾਹਰ ਦੁੱਧ ਤੇ 3 ਮਹੀਨਿਆਂ ਤੋਂ ਕੋਈ 10-12 ਦਿਨ ਪਲੱਸ ਸਮਾਂ ਹੋ ਗਿਆ ਇਹਨੂੰ ਗੱਭਣ ਦਾ। ਬਾਕੀ ਵੱਛੀ ਚੈੱਕ ਇੱਥੋਂ ਜਸ਼ਨ ਕਰਾ ਦੇ, ਇੱਧਰ ਕਰਾ ਦੇ, ਕਰਾ ਚੈੱਕ, ਫੇਸ ਫੂਸ ਪੂਰਾ ਤਸੱਲੀ ਨਾਲ ਚੈੱਕ ਕਰਾ ਦੇ, ਸਟੇਟ ਪਟਾ, ਛੋਟਾ ਨਿੱਕਾ ਕੰਨ, ਜਿਹੜਾ ਲੈ ਜੂ ਕਰਾ ਦੂ ਧੰਨ ਧੰਨ।
ਕੁਆਲਿਟੀ ਵੇਖੋ ਭਾਜੀ ਵੈੜ ਚ ਕੀ ਆ। ਹਾਂਜੀ ਹਾਂਜੀ ਭਾਜੀ ਫਾਰਮ ਚ ਲਾਉਣ ਵਾਲੀ ਵੈੜ, ਫਾਰਮ ਚ ਲਈ ਤੇ ਫਾਰਮ ਚ ਹੀ ਲਾਉਣ ਵਾਲੀ ਹੈ ਜੀ।
ਅੰਤਰ ਇਹੋ ਗੱਲ ਹੀ ਆ। ਹਾਂ
ਕਾਹਲੀ ਪੈਂਦੀ ਰੱਸੇ ਦਾ ਕਰਕੇ।
ਕੋਈ ਗੱਲ
ਉਹ ਰੱਸੇ ਦਾ ਦਾਗ ਵੀ ਵਿਖਾ ਦੇ ਇਹਦੇ।
ਨਾ
ਆ
ਨਹੀਂ, ਵੱਛੀ ਚੰਗੀ ਆ ਵੱਛੀ ਮੇਰਾ ਭਰਾ, ਠੀਕ ਆ ਜੀ। ਵੈਸੇ ਵੀ ਚਲੋ ਪਿੱਛੋਂ ਵੀ ਸਾਂਭੀ ਸੂੰਭੀ ਚੰਗੀ ਕਿਸੇ ਭਰਾ ਨੇ, ਅੱਗੋਂ ਵੀ ਮੇਰਾ ਭਰਾ ਕੋਈ ਲੈ ਜਾਊਗਾ।
ਭਾਜੀ ਇਹ ਨਹੀਂ ਕੋਈ ਗਰਮ ਆ, ਇਸ ਤਰ੍ਹਾਂ ਹੀ ਚਵਾਵਾਂਗੇ ਜੀ।
ਆ ਤਕਰੀਬਨ ਅੱਗੇ 6 ਮਹੀਨੇ ਦਾ ਸਮਾਂ ਰਹਿ ਗਿਆ ਸੂਣ ਦਾ, 3 ਮਹੀਨੇ ਦੀ ਜਿਹੜੀ ਇਹ ਚੈੱਕ ਪਾਸ ਆ, ਕੋਈ ਸੱਜਣ ਤਸੱਲੀ ਕਰਨੀ ਕਰਾਉਣੀ ਚਾਹੁੰਦਾ ਆਪਦੀ ਤਸੱਲੀ ਕਰ ਕਰਾ ਸਕਦੇ।
ਇਹ ਨਾ ਹੋਵੇ ਭੱਜਦੀ ਨੱਸਦੀ ਵੇਖ ਕੇ ਆਖੇ ਕੋਈ ਗਰਮ ਆ ਲਓ।
ਹਾਂ,
ਥੋੜਾ ਜਿਹਾ ਰੱਸਾ ਨਹੀਂ ਪਾਇਆ ਗਾਂ ਨੂੰ, ਤਾਂ ਕਰਕੇ ਕਰਦੀ ਆ।
ਥਣ ਥੁਣ ਵੀ ਬੜਾ ਸਵਾਦੀ ਲੱਗਾ। ਐ ਮੁੱਠੀ ਮੁੱਠੀ ਵਾਲਾ ਥਣ ਆ ਜਸ਼ਨ, ਇੱਧਰੋਂ ਪਿੱਛੋਂ ਦਿਖਾ ਦਿਆ ਜੀ। ਫਾੜੀ ਵਾਲਾ ਲੇਵਾ, ਠੀਕ ਆ ਜੀ, ਐਨ ਕੰਪੈਕਟ ਲੇਵਾ ਪੂਰਾ। ਸੋ ਪਸੰਦ ਆਊਗੀ ਭਰਾਵਾਂ ਨੂੰ। ਤੇ ਰਵੀ ਵੀਰੇ ਦਾ ਮੁੱਲ ਕੀ ਡਿਮਾਂਡ ਰਹੂਗੀ ਅੱਜ?
ਭਾਜੀ, ਮੁੱਲ ਤੇ ਇਹਦਾ 65,000 ਰੁਪਇਆ ਕਰਦੇ ਆ ਜੀ।
ਹਾਂਜੀ।
ਹਾਂਜੀ, 62,000 ਦੀ ਪਹੁੰਚ ਕਰ ਦਈਏ।
ਇੱਕੋ ਇੱਕ ਹੀ ਜਿਹੜੀ ਮੈਂ ਪਹਿਲਾਂ ਵੀ ਮਾਲ ਆਪਾਂ ਸਸਤੇ ਰੇਟਾਂ ਦੇ ਉੱਪਰ ਹੀ ਦਿੱਤਾ ਭਰਾਵਾਂ ਨੂੰ ਜਾਇਜ਼ ਕਰਕੇ।
60 ਦੀ ਦੇ ਦਈਏ ਯਾਰ।
60 ਦੀ ਦੇ ਦਈਏ ਫਿਰ।
ਹਾਂ, ਹੁਣ ਕੀ ਘਟਾਉਣਾ ਵਧਾਉਣਾ।
ਪੂਰੇ ਦੀ 60 ਦੀ ਦੇ ਦੇ।
ਹਾਂ।
ਚਲੋ 1000 ਹੋਰ ਮਾਨ ਜੀ।
ਇੱਕ ਹੋਰ ਕਰ ਦੇ। ਲਓ ਵੀ ਇੱਕ ਘੱਟ 60,000 ਦੀ।
ਹਾਂਜੀ ਹਾਂਜੀ, ਪਹੁੰਚ।
ਠੀਕ ਆ ਜੀ, ਪਹੁੰਚ ਹੈਗੀ ਹੈ ਵੀ।
ਹਾਂਜੀ ਹਾਂਜੀ।
Very good. ਲਓ ਵੀ ਇਹ ਪਹੁੰਚ ਹੋ ਜੂਗੀ 100 ਕਿਲੋਮੀਟਰ ਤੱਕ। ਕਿਸੇ ਭਰਾ ਨੇ ਦੋਵੇਂ ਵੱਛੀਆਂ ਪਾਉਣੀਆਂ ਨੇ, ਉਹ ਵੀ ਤੁਹਾਡਾ ਬੈਨੀਫਿਟ ਹੈਗਾ ਵੀ, ਠੀਕ ਹੈ ਜੀ।
ਜੋੜੇ ਦੇ ਵਿੱਚ 2000 ਹੋਰ ਮਾਨ ਕਰ ਦਾਂਗੇ ਭਾਜੀ।
ਆ ਇੱਕੋ ਘਰ ਵਾਲਾ ਲੈ ਜਾਂਦਾ ਤੇ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਜੋੜੇ ਦੇ ਵਿੱਚੋਂ ਵੀਰਾਂ ਦਾ 1000 2000 ਹੋਰ ਮਾਨਤਾਨ ਕਰ ਦਿਆਂਗੇ। ਵਹਿੜਾਂ ਚੰਗੀਆਂ ਨੇ, ਸਾਫ ਸੁਥਰੀਆਂ ਨੇ, ਤੋਕੜ ਗੱਭਣ, ਇੱਕ ਸੱਜਰ ਵਿਖਾਤੀ ਆ। ਬਾਕੀ ਮੇਰੇ ਭਰਾ ਕਰੋ ਸੌਦੇ ਦੀ ਗੱਲਬਾਤ।
ਇੱਕ ਵੱਛੀ ਭਾਜੀ ਸੱਚ ਪਾਉਣੀ ਆਪਾਂ।
ਆ ਜਾਓ ਜੀ ਵਿਖਾਈਏ। ਇੱਕ ਇਧਰ ਹੀਪਰਾਂ ਦੇ ਵਿੱਚ ਕਹ ਲਓ ਵੀ ਅੰਸਰ ਵੱਛੀ ਇੱਕ ਦਿਖਾ ਦਿੰਦੇ ਆ ਭਰਾਵਾਂ ਨੂੰ।
ਖੀਰੀ ਭਾਜੀ।
ਲੈ ਵੀ ਇਹ ਕ੍ਰਾਸ ਜਰਸੀ ਦਾ ਆ ਗਿਆ।
ਹਾਂਜੀ, ਜਰਸੀ ਦਾ ਜੀ।
ਰਵੀ, ਕਿੰਨੀ ਕੁ ਉਮਰ ਹੋਊਗੀ ਵੱਛੀ ਦੀ?
ਭਾਜੀ ਖੀਰੀ ਆ, ਕੋਈ ਹੋਊਗੀ 8-9 ਮਹੀਨੇ ਦੇ।
8-9 ਕੁ ਮਹੀਨਿਆਂ ਦੀ ਆ।
ਹਾਂ, 7-8 9 ਮਹੀਨੇ ਦੀ ਹੋਊਗੀ।
ਬਾਕੀ ਥਣ ਥੁਣ ਬੜਾ ਵਧੀਆ ਦੂਰੋਂ ਦਿਸ ਰਿਹਾ, ਥਣ ਥੁਣ ਬਹੁਤ ਵਧੀਆ ਪੁੱਟੂਗੀ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਕਿਸੇ ਭਰਾ ਨੇ ਚਲੋ ਐਨੀਮਲ ਜਿਹੜੇ ਵੱਡੇ ਵਿਖਾ ਰਹੇ ਆਪਾਂ, ਉਹ ਲੈਣ ਆਉਣਾ ਹੀ ਆਉਣਾ ਕਿਸੇ ਭਰਾ ਨੇ, ਨਾਲ ਤੁਸੀਂ ਇਹ ਵੱਛੀ ਦਾ ਵੀ ਸੌਦਾ ਲਾ ਸਕਦੇ, ਕਿਉਂਕਿ ਮਾਲ ਦੋਸਤੋ ਦਿਨੋਂ ਦਿਨ ਮਹਿੰਗਾ ਹੀ ਹੁੰਦਾ ਜਾ ਰਿਹਾ, ਠੀਕ ਆ ਜੀ। ਆਹ ਸਾਲ ਅਗਲੇ ਸਾਲ ਵੇਖ ਲਓ 10-20 ਹਜ਼ਾਰ ਦਾ, 25,000 ਦਾ ਵੈਸੇ ਖਰਚ ਪੈ ਜਾਂਦਾ।
ਭਾਜੀ ਮਾਲ ਸਾਰਾ ਬਾਹਰ ਤੁਰਿਆ ਜਾਣ ਦਿਆ, ਮਹਿੰਗਾ ਹੀ ਹੋਣਾ ਇੱਥੇ, ਆਪਾਂ ਪਾਲਦੇ ਤੇ ਨਹੀਂ ਜੀ,
ਮਾਲ ਇੱਥੇ ਲੱਭਣਾ ਨਹੀਂ, ਹਾਂ ਮਾਲ ਇੱਥੇ ਲੱਭਣਾ ਨਹੀਂ, ਪਾਲਣ ਪੂਲਣ ਵਾਲਾ ਕੰਮ ਹੀ ਨਹੀਂ ਰਹਿ ਗਿਆ ਹੈਗਾ।
ਰਹਿ ਹੀ ਨਹੀਂ ਗਿਆ ਭਾਜੀ।
ਤੇ ਮਾਲ ਆਟੋਮੈਟਿਕ ਗੱਲ ਆ ਵੀ ਮਹਿੰਗਾ ਹੀ ਹੋਣਾ ਹੀ ਹੋਣਾ, ਠੀਕ ਆ। ਵੱਛੀ ਮੇਰੇ ਭਰਾਵੋ ਚੈੱਕ ਕਰ ਲਓ, ਠੀਕ ਆ ਜੀ, 9 ਮਹੀਨਿਆਂ ਦੀ ਵੱਛੀ ਆ। ਚਲੋ ਕਿਸੇ ਭਰਾ ਨੇ ਸੌਦਾ ਲਾਉਣਾ ਤੇ ਇਹਨਾਂ ਵਹਿੜਾਂ ਦੇ ਨਾਲ ਵੀ ਤੁਸੀਂ ਲਾ ਸਕਦੇ ਜੀ। ਬਾਕੀ ਬੈਕ ਸਾਈਡ ਤੋਂ ਥੋੜਾ ਥਣ ਤੁਹਾਨੂੰ ਰਵੀ ਵੀਰ ਨੂੰ ਕਵਾਂਗੇ ਵਿਖਾ ਦਿੰਦਾ, ਝੋਲੀ ਝਾਲੀ ਚੈੱਕ ਕਰਾ ਦਿੰਦੇ ਆ। ਬਾਕੀ ਉੱਤੋਂ ਪਿੰਡੇ ਪੁੰਡੇ ਦੀ ਪੂਰੀ ਸਾਫ ਸੁਥਰੀ ਆ। ਲੈ ਰਵੀ ਇਹਨੂੰ ਕਰਦੀ ਮਾੜਾ ਜਿਹਾ
ਕੱਲਾ ਕੱਲਾ ਥਣ ਭਾਜੀ।
ਵਿਖਾ ਦੇ। ਵੇਖੋ ਚਾਰੇ ਥਣ ਮੇਰੇ ਭਰਾ ਬਲੈਕ ਥਣ ਨੇ, ਚਾਰੇ ਅੱਡੋ ਅੱਡ ਲੱਗੇ ਆ। ਰਵੀ ਕੀ ਮੁੱਲ ਰਹੇਗਾ ਵੱਛੀ ਦਾ, ਕਿੰਨੇ ਦੀ ਦੇ ਰਿਹਾ?
ਭਾਜੀ ਮੁੱਲ ਤਾਂ 15,000 ਰੁਪਇਆ ਕਰਦੇ ਆ ਵੱਛੀ ਦਾ, ਤੇ 12 ਦੀ ਦੇ ਦਈਏ, ਪਹੁੰਚ ਇਹਦੀ ਵੀ ਕਰ ਦਈਏ,
ਅੱਛਾ ਜੀ, 12 ਦੀ ਕੋਈ ਕਰਕੇ ਦੇ ਦੇ ਜਾਇਜ਼, ਹਜੇ ਕਰਮ ਵਾਲੀ ਕੋਈ ਸਾਲ ਸਾਂਭੂਗਾ ਕੋਈ।
ਚੱਲ 10 ਦੀ ਦੇ ਦਾਂਗੇ, 10 ਚ ਕਰ ਦਾਂਗੇ ਪਹੁੰਚ ਕੋਈ
ਹੈ 10,000 ਚ, 10,000 ਚ ਕਰਦੇ ਆ ਜੀ।
10 ਚ ਪਹੁੰਚ ਕਰ ਦਈਏ ਫਿਰ। ਹਾਂਜੀ ਹਾਂਜੀ ਹਾਂਜੀ।
ਲਓ ਜੀ 10,000 ਦੇ ਵਿੱਚ ਵੀਰਾਂ ਦਾ ਪਹੁੰਚ ਕਰ ਦਿਆਂਗੇ।
ਅਜੇ ਨਹੀਂ ਲਾ ਦੇਣੇ ਸਾਰੇ, ਇਹ ਵੀ 9 ਨੂੰ ਕਰ ਦੇਣੀ ਜੀ।
9 ਕਰਦੇ, ਇੱਕ ਹੀ ਜਾਣ ਦੇ ਛੋਟ ਹੋਰ 1000।
ਹਾਂਜੀ ਹਾਂਜੀ ਹਾਂਜੀ
ਲਓ ਵੀ 1000 ਹੋਰ ਛੋਟ ਕਰਤੀ ਆ 10,000 ਦੇ ਵਿੱਚੋਂ।
ਹਾਂਜੀ ਹਾਂਜੀ।
ਬਾਕੀ ਵੱਡੀਆਂ ਵਹਿੜਾਂ ਦੇ ਨਾਲ ਫਿਰ ਇੱਕ ਵਾਰੀ ਜ਼ਿਕਰ ਕਰ ਦਿੰਦੇ ਆ, ਕਿਸੇ ਭਰਾ ਨੇ ਵੱਡੀ ਖਰੀਦਣੀ ਹੈ ਨਾਲ ਤੁਸੀਂ ਇਹ ਵੀ ਪਾ ਸਕਦੇ ਹੋ। ਬਾਕੀ ਮੇਰਾ ਭਰਾ ਠੀਕ ਹੈ ਜੀ, ਉਹ ਸਫ਼ਰ ਪੈਣਾ, ਉਹ ਟਰਾਂਸਪੋਰਟ ਦਾ ਖਰਚਾ ਪੈਣਾ। ਤੇ ਰਵੀ ਵੀਰੇ ਇੱਕ ਸੰਪਰਕ ਨੰਬਰ ਆਪਣੇ ਕਰ ਦਈਏ ਸਾਂਝੇ।
95012 60977, ਇੱਕ ਨੰਬਰ ਹੋਰ ਦੱਸ ਦੇ।
ਹਾਂ,
81464 ਤੇ 16365।
81464 16365,
16365।
ਹਾਂਜੀ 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 ਹਾਂਜੀ
ਠੀਕ, ਇਹ ਅੰਤਰ ਦਾ। ਲੈ ਵੀ ਰਵੀ, ਠੀਕ ਹੈ ਭਰਾ, ਮਿਹਰਬਾਨੀ।
ਹਾਂਜੀ।
ਸੋ ਧੰਨਵਾਦ ਦੋਸਤੋ ਸਾਰੇ ਵੀਰਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।